ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ ਅਮੋਲਕ ਸਿੰਘ। ਅੱਜ ਅਸੀਂ ਗੱਲ ਕਰਾਂਗੇ ਆਮਲਾ ਰਸ ਪੀਣ ਦੇ ਅਣਗਿਣਤ ਫਾਇਦਿਆਂ ਬਾਰੇ। ਸਾਨੂੰ ਸਭ ਨੂੰ ਪਤਾ ਹੈ ਕਿ ਜੋ ਆਮਲਾ ਹੁੰਦਾ ਹੈ ਉਹ ਸਾਡੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ ਅਤੇ ਜੋ ਇਸ ਦਾ ਜੂਸ ਹੁੰਦਾ ਹੈ ਉਹ ਸਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਫਾਇਦਿਆਂ ਦੇ ਨਾਲ ਨਾਲ ਇਸ ਦੇ ਕੁਝ ਇੱਕ ਨੁਕਸਾਨ ਵੀ ਹਨ ਜੋ ਕਿ ਸਾਨੂੰ ਪਤਾ ਹੋਣੇ ਚਾਹੀਦੇ ਹਨ। ਚਲੋ ਅਸੀਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਕਿ ਜੋ ਆਮਲਾ ਰਸ ਹੈ ਇਸ ਨੂੰ ਪੀਣਾ ਕਿੱਦਾਂ ਹੈ। ਆਮਲਾ ਰਸ ਨੂੰ ਅਸੀਂ ਸਵੇਰੇ ਆਪਣੇ ਖਾਲੀ ਪੇਟ ਉੱਠ ਕੇ ਤੀਹ ਐਮ ਐਲ ਜਾਂ ਵੀਹ ਐਮ ਐਲ ਤੁਸੀਂ ਇਹਨੂੰ ਪੂਰੇ ਗਲਾਸ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਹੋ। ਤੇ ਹੁਣ ਅਸੀਂ ਗੱਲ ਕਰਦੇ ਹਾਂ ਇਸ ਦੇ ਫਾਇਦਿਆਂ ਬਾਰੇ। ਤੁਸੀਂ ਦੇਖ ਸਕਦੇ ਹੋ ਜੋ ਆਮਲਾ ਰਸ ਹੁੰਦਾ ਹੈ ਇਸ ਦੇ ਫਾਇਦੇ। ਸਭ ਤੋਂ ਪਹਿਲਾਂ ਮੂੰਹ ਦੇ ਛਾਲੇ ਠੀਕ ਕਰਨ ਲਈ, ਮੂੰਹ ਦੇ ਉੱਪਰ ਨਿਖਾਰ ਲਿਆਉਣ ਲਈ, ਜੋ ਸਾਡੇ ਮੂੰਹ ਦੇ ਉੱਪਰ ਝੁਰੜੀਆਂ ਪੈ ਜਾਂਦੀਆਂ ਹਨ ਜਿਸ ਨੂੰ ਅਸੀਂ ਰਿੰਕਲ ਕਹਿੰਦੇ ਹਾਂ, ਉਸ ਨੂੰ ਘੱਟ ਕਰਦਾ ਹੈ, ਸਾਡੇ ਫੇਸ ਦੇ ਉੱਪਰ ਗਲੋ ਲੈ ਕੇ ਆਉਂਦਾ ਹੈ। ਦਿਲ ਦੀਆਂ ਬਿਮਾਰੀਆਂ ਨੂੰ ਘੱਟ ਕਰਦਾ ਹੈ, ਜੋ ਸਾਡੇ ਹਾਰਟ ਅਟੈਕ ਦਾ ਖਤਰਾ ਹੁੰਦਾ ਹੈ ਉਸ ਨੂੰ ਘੱਟ ਕਰਦਾ ਹੈ, ਕਿਉਂਕਿ ਜੋ ਆਮਲਾ ਰਸ ਹੁੰਦਾ ਹੈ ਜੋ ਸਾਡੇ ਸਰੀਰ ਵਿੱਚ ਜੋ ਕੋਲੈਸਟਰੋਲ ਲੈਵਲ ਹੁੰਦੇ ਹਨ ਜੋ ਸਾਡੇ ਖੂਨ ਨੂੰ ਮੋਟਾ ਕਰਦੇ ਹਨ ਉਸ ਨੂੰ ਘੱਟ ਕਰਦਾ ਹੈ, ਜਿਸ ਨਾਲ ਕਿ ਸਾਡੇ ਅਟੈਕ ਦਾ ਖਤਰਾ ਘੱਟ ਜਾਂਦਾ ਹੈ। ਸਾਡੀ ਕਿਡਨੀ ਦੀ ਸਮਰੱਥਾ ਨੂੰ ਵਧਾਉਂਦਾ ਹੈ ਅਤੇ ਪਿੱਤੇ ਦੀ ਪੱਥਰੀ ਨੂੰ ਬਣਨ ਦੇ ਵਿੱਚ ਰੋਕਦਾ ਹੈ ਅਤੇ ਘੱਟ ਕਰਦਾ ਹੈ। ਅਤੇ ਜੋ ਸਾਡੇ ਅੰਦਰੂਨੀ ਅਲਸਰ ਹੋ ਜਾਂਦਾ ਹੈ ਜਾਂ ਕੋਈ ਛਾਲੇ ਹੋ ਜਾਂਦੇ ਹਨ ਸਾਡੇ ਪੇਟ ਵਿੱਚ ਜਾਂ ਮੂੰਹ ਦੇ ਵਿੱਚ, ਉਹਨਾਂ ਲਈ ਰੋਕਥਾਮ ਲਈ ਬਹੁਤ ਹੀ ਵਧੀਆ ਅਤੇ ਲਾਹੇਵੰਦ ਹੈ। ਸਾਡੇ ਖੂਨ ਨੂੰ ਸਾਫ਼ ਕਰਦਾ ਹੈ, ਕੁਦਰਤੀ ਤਰੀਕੇ ਨਾਲ ਸਾਡਾ ਭਾਰ ਘੱਟ ਕਰਦਾ ਹੈ, ਸਾਡੇ ਸਰੀਰ ਦੇ ਤਾਪਮਾਨ ਨੂੰ ਠੰਡਾ ਰੱਖਦਾ ਹੈ, ਹੱਡੀਆਂ ਨੂੰ ਮਜ਼ਬੂਤ ਕਰਦਾ ਹੈ, ਪੀਲੀਏ ਨੂੰ ਰੋਕਦਾ ਹੈ, ਲਿਵਰ ਨੂੰ ਮਜ਼ਬੂਤ ਕਰਦਾ ਹੈ, ਲਿਵਰ ਵਿੱਚ ਜੰਮੀ ਵਾਧੂ ਫੈਟ ਨੂੰ ਕੱਢਦਾ ਹੈ ਅਤੇ ਫੈਟੀ ਲਿਵਰ ਦੇ ਵਿੱਚ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਕੈਂਸਰ ਦੇ ਰਿਸਕ ਨੂੰ ਵੀ ਬਹੁਤ ਜ਼ਿਆਦਾ ਘੱਟ ਕਰ ਦਿੰਦਾ ਹੈ ਆਮਲੇ ਦਾ ਰਸ। ਸਿਰ ਦੇ ਵਾਲਾਂ ਨੂੰ ਮਜ਼ਬੂਤ ਅਤੇ ਕਾਲੇ ਰੱਖਦਾ ਹੈ, ਕਬਜ਼ ਨੂੰ ਠੀਕ ਕਰਦਾ ਹੈ ਅਤੇ ਭੁੱਖ ਨੂੰ ਵਧਾਉਂਦਾ ਹੈ। ਸਾਡੇ ਸਰੀਰ ਦੇ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਹੈ, ਅੱਖਾਂ ਦੀ ਰੌਸ਼ਨੀ ਅਤੇ ਸਾਡੇ ਦਿਮਾਗ ਦੇ ਕੰਮ ਕਰਨ ਦੀ ਸਮਰੱਥਾ ਨੂੰ ਵਧਾਉਂਦਾ ਹੈ, ਦਿਮਾਗ ਨੂੰ ਤਾਕਤਵਰ ਬਣਾਉਂਦਾ ਹੈ। ਆਮਲਾ ਰਸ ਸਾਡੇ ਦੰਦਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਇਸ ਨਾਲ ਦੰਦਾਂ ਵਿੱਚ ਚਮਕ ਆਉਂਦੀ ਹੈ, ਦੰਦ ਮਜ਼ਬੂਤ ਬਣਦੇ ਹਨ। ਅਗਰ ਤੁਹਾਡੇ ਮਸੂੜਿਆਂ ਵਿੱਚ ਜ਼ਿਆਦਾ ਖੂਨ ਆਉਂਦਾ ਹੈ ਤਾਂ ਉਸ ਲਈ ਆਮਲਾ ਰਸ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ, ਕਿਉਂਕਿ ਇਹ ਵਿਟਾਮਿਨ ਸੀ ਦਾ ਇੱਕ ਬਹੁਤ ਵਧੀਆ ਰਿਚ ਸੋਰਸ ਹੁੰਦਾ ਹੈ ਜੋ ਕਿ ਮੂੰਹ ਦੀਆਂ ਅਤੇ ਪੇਟ ਦੀਆਂ ਬਿਮਾਰੀਆਂ ਨੂੰ ਬਹੁਤ ਜਲਦੀ ਖਤਮ ਕਰਦਾ ਹੈ। ਜੋ ਆਮਲਾ ਰਸ ਹੁੰਦਾ ਹੈ ਇਹ ਸਾਡੇ ਇਨਸੂਲਿਨ ਨੂੰ ਕੰਟਰੋਲ ਰੱਖਦਾ ਹੈ। ਇਨਸੂਲਿਨ ਅਗਰ ਕੰਟਰੋਲ ਵਿੱਚ ਰਹਿੰਦਾ ਹੈ ਤਾਂ ਹੀ ਸਾਡਾ ਸ਼ੂਗਰ ਲੈਵਲ ਕੰਟਰੋਲ ਰਹਿੰਦਾ ਹੈ। ਇਸ ਲਈ ਸ਼ੂਗਰ ਵਾਲੇ ਪੇਸ਼ੈਂਟ ਲਈ ਵੀ ਆਮਲਾ ਰਸ ਪੀਣਾ ਬਹੁਤ ਲਾਹੇਵੰਦ ਹੈ। ਇਸ ਨਾਲ ਤੁਸੀਂ ਆਪਣੇ ਇਨਸੂਲਿਨ ਨੂੰ ਕੰਟਰੋਲ ਰੱਖ ਸਕਦੇ ਹੋ। ਜੋ ਸਾਡੇ ਪੇਟ ਵਿੱਚ ਤੇਜ਼ਾਬ ਬਣਦੇ ਹਨ ਉਹਨਾਂ ਨੂੰ ਬਰਾਬਰ ਰੱਖਦਾ ਹੈ। ਕਈਆਂ ਨੂੰ ਜਲਣ ਦੀ ਪ੍ਰੋਬਲਮ, ਕਿਸੇ ਨੂੰ ਤੇਜ਼ਾਬ ਦੀ ਪ੍ਰੋਬਲਮ ਰਹਿੰਦੀ ਹੈ, ਉਸ ਵਿੱਚ ਆਮਲਾ ਰਸ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਇੱਕ ਐਂਟੀਆਕਸੀਡੈਂਟ ਹੋਣ ਕਰਕੇ ਇਹ ਸਾਡੇ ਸਰੀਰ ਦੇ ਵਿੱਚੋਂ ਫਾਲਤੂ ਗੰਦਗੀ ਨੂੰ ਸਾਡੇ ਪਖਾਨੇ, ਪਿਸ਼ਾਬ ਜਾਂ ਪਸੀਨੇ ਰਾਹੀਂ ਬਾਹਰ ਕੱਢਦਾ ਹੈ। ਇਨ ਸ਼ੋਰਟ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਇਹ ਆਮਲਾ ਹੁੰਦਾ ਹੈ ਇਹ ਸਾਡੀ ਮੈਂਟਲ ਹੈਲਥ, ਸਾਡੀ ਜਨਰਲ ਹੈਲਥ, ਸਾਡੀ ਸੈਕਸ਼ੂਅਲ ਹੈਲਥ ਨੂੰ ਮੇਨਟੇਨ ਰੱਖਦਾ ਹੈ ਅਤੇ ਉਸ ਲਈ ਬਹੁਤ ਜ਼ਿਆਦਾ ਅਸਰਦਾਰ ਹੁੰਦਾ ਹੈ। ਹੁਣ ਅਸੀਂ ਗੱਲ ਕਰਾਂਗੇ ਇਸ ਦੇ ਨੁਕਸਾਨ ਬਾਰੇ। ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਜੋ ਆਮਲਾ ਹੁੰਦਾ ਹੈ ਸਾਨੂੰ ਦਿਲ ਦੀਆਂ ਬਿਮਾਰੀਆਂ ਨੂੰ ਘੱਟ ਕਰਨ ਵਿੱਚ ਲਾਹੇਵੰਦ ਹੁੰਦਾ ਹੈ ਅਤੇ ਖੂਨ ਨੂੰ ਪਤਲਾ ਕਰਦਾ ਹੈ, ਜੋ ਕੋਲੈਸਟਰੋਲ ਜੋ ਖੂਨ ਨੂੰ ਮੋਟਾ ਕਰਦੇ ਹਨ ਉਹਨਾਂ ਨੂੰ ਘੱਟ ਕਰਦਾ ਹੈ। ਇਸ ਤਰ੍ਹਾਂ ਜੋ ਇਸਦਾ ਨੁਕਸਾਨ ਇੱਥੇ ਇਹ ਬਣਦਾ ਹੈ ਕਿ ਜੋ ਪੇਸ਼ੈਂਟ ਆਲਰੇਡੀ ਦਿਲ ਦੀਆਂ ਦਵਾਈਆਂ ਖਾ ਰਹੇ ਹਨ, ਜੋ ਖੂਨ ਪਤਲੇ ਦੀਆਂ ਗੋਲੀਆਂ ਖਾਂਦੇ ਹਨ, ਉਹਨਾਂ ਨੂੰ ਆਪਣੇ ਡਾਕਟਰ ਨਾਲ ਹੀ ਸਲਾਹ ਲੈਣੀ ਚਾਹੀਦੀ ਹੈ, ਕਿਉਂਕਿ ਆਮਲਾ ਵੀ ਖੂਨ ਪਤਲਾ ਕਰਦਾ ਹੈ ਕੁਦਰਤੀ ਤਰੀਕੇ ਨਾਲ, ਨਾ ਕਿ ਦਵਾਈ ਨਾਲ। ਬਟ ਜੋ ਅਸੀਂ ਦਵਾਈਆਂ ਖਾਂਦੇ ਹਾਂ, ਬਲੱਡ ਥਿਨਰ ਜਾਂ ਖੂਨ ਪਤਲੇ ਕੋਈ ਹੋਰ ਵੀ ਦਵਾਈਆਂ ਅਸੀਂ ਖਾਂਦੇ ਹਾਂ, ਉਹ ਸਾਡੇ 'ਤੇ ਬੁਰੇ ਪ੍ਰਭਾਵ ਪਾ ਸਕਦੀਆਂ ਹਨ, ਕਿਉਂਕਿ ਡੋਜ਼ ਡਬਲ ਹੋ ਸਕਦੀ ਹੈ। ਜਿਹੜੇ ਪੇਸ਼ੈਂਟ ਇਨਸੂਲਿਨ 'ਤੇ ਹਨ ਜਾਂ ਜਿਹੜੇ ਇਨਸੂਲਿਨ ਲੈਂਦੇ ਹਨ ਜਾਂ ਸ਼ੂਗਰ ਦੀ ਗੋਲੀ ਖਾਂਦੇ ਹਨ, ਉਹ ਵੀ ਆਮਲਾ ਰਸ ਆਪਣੇ ਡਾਕਟਰੀ ਸਲਾਹ ਤੋਂ ਬਿਨਾਂ ਨਾ ਪੀਣ, ਕਿਉਂਕਿ ਜੋ ਸਾਡੀਆਂ ਸ਼ੂਗਰ ਦੀਆਂ ਦਵਾਈਆਂ ਹੈ, ਜਿਹੜੀਆਂ ਉਹਨਾਂ ਦੀ ਸ਼ੂਗਰ ਇੱਕ ਕੈਮੀਕਲ ਤੌਰ 'ਤੇ ਘੱਟ ਕਰਨੀ ਹੈ ਅਤੇ ਆਮਲੇ ਨੇ ਕੁਦਰਤੀ ਤੌਰ 'ਤੇ ਘੱਟ ਕਰਨੀ ਹੈ। ਕਈ ਵਾਰੀ ਸ਼ੂਗਰ ਘਟੀ ਨਾਲ ਸਾਨੂੰ ਬਹੁਤ ਜ਼ਿਆਦਾ ਕੰਪਲੀਕੇਸ਼ਨਸ ਹੋ ਜਾਂਦੀਆਂ ਹਨ। ਇਸ ਵਿੱਚ ਤੁਸੀਂ ਆਪਣੇ ਡਾਕਟਰੀ ਸਲਾਹ ਜ਼ਰੂਰ ਲੈਣੀ ਹੈ। ਤੀਸਰੀ ਗੱਲ, ਤੇਜ਼ਾਬ ਦੀ ਪ੍ਰੋਬਲਮ। ਕਈ ਪੇਸ਼ੈਂਟ ਨੂੰ ਆਮਲਾ ਨਹੀਂ ਸੈੱਟ ਬਹਿੰਦਾ। ਹਰ ਇੱਕ ਚੀਜ਼ ਦੇ ਅਗਰ ਫਾਇਦੇ ਹੁੰਦੇ ਹਨ ਤਾਂ ਉਸਦੇ ਨੁਕਸਾਨ ਵੀ ਹੁੰਦੇ ਹਨ। ਅਗਰ ਇੱਕ ਪਾਸੇ ਆਮਲਾ ਰਸ ਤੇਜ਼ਾਬ ਨੂੰ ਠੀਕ ਕਰਦਾ ਹੈ, ਦੂਸਰੇ ਪਾਸੇ ਕਈਆਂ ਨੂੰ ਆਮਲਾ ਰਸ ਨਹੀਂ ਪਚਦਾ, ਉਹਨਾਂ ਦੇ ਤੇਜ਼ਾਬ ਦੀ ਪ੍ਰੋਬਲਮ ਵੱਧ ਜਾਂਦੀ ਹੈ, ਜਿਵੇਂ ਛਾਤੀ ਵਿੱਚ ਜਲਣ ਹੋਣਾ, ਤੇਜ਼ਾਬ ਦਾ ਬਣਨਾ, ਖੱਟੇ ਡਕਾਰ ਆਉਣਾ, ਇਹ ਇੱਕ ਆਮ ਬਿਮਾਰੀਆਂ ਹੁੰਦੀਆਂ ਹਨ। ਕਈ ਵਾਰ ਕਈ ਪੇਸ਼ੈਂਟ ਨੂੰ ਆਮਲਾ ਰਸ ਪੀਣ ਦੇ ਨਾਲ ਪੇਟ ਵਿੱਚ ਗੜਬੜੀ ਹੋ ਜਾਂਦੀ ਹੈ, ਖਾਧਾ ਪੀਤਾ ਨਹੀਂ ਪਚਦਾ। ਅਗਰ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਇਸ ਚੀਜ਼ ਤੋਂ ਸੈਂਸਿਟਿਵ ਹੋ, ਤਾਂ ਪਲੀਜ਼ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ। ਜਿਸ ਤਰ੍ਹਾਂ ਮੈਂ ਦੱਸਿਆ, ਦਿਲ ਦੇ ਮਰੀਜ਼ ਅਤੇ ਸ਼ੂਗਰ ਦੇ ਮਰੀਜ਼ ਅਗਰ ਇਹਨੇ ਵੀ ਪੀਣਾ ਚਾਹੁੰਦੇ ਹਨ ਤਾਂ ਇਹ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹਨ। ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ, ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਵੀ ਕਿਸੇ ਬਿਮਾਰੀ ਬਾਰੇ ਜਾਣਨਾ ਚਾਹੁੰਦੇ ਹੋ ਜਾਂ ਤੁਹਾਡੇ ਮਨ 'ਚ ਵੀ ਕੋਈ ਕੁਐਸਚਨ ਹੈ ਤਾਂ ਤੁਸੀਂ ਪਲੀਜ਼ ਕਮੈਂਟ ਕਰ ਸਕਦੇ ਹੋ ਜਾਂ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।